ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਹੋਏਗੀ ਸਪੈਸ਼ਲ ਵੀਡੀਓ, ਹੋਏਗੀ ਬਰਬਰੀ ਦੇ ਉੱਪਰ ਜੀ। ਬਰਬਰੀ ਦੇ ਕੱਟ ਪੀਸ ਰਹਿਣ ਵਾਲੇ ਹੈਗੇ ਆ ਜੀ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਜਿਹੜੀਆਂ ਭੈਣਾਂ ਡੇਲੀ ਸਾਡੇ ਤੋਂ ਮੈਸੇਜ ਕਰਕੇ ਪੁੱਛਦੀਆਂ ਹੈਗੀਆਂ ਕਿ ਤੁਹਾਡਾ ਬੁਟੀਕ ਹੈ ਕਿੱਥੇ ਹੈ ਜੀ, ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵੀ ਵਿਜ਼ਿਟ ਕਰਕੇ ਕੱਪੜੇ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ WhatsApp number ਉੱਪਰ ਜਾ ਕੇ ਸਾਡੇ ਤੋਂ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ। ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ, ਉਹ ਬਰਬਰੀ ਦੇ ਉੱਪਰ ਹੋਏਗੀ ਜੀ। ਬਰਬਰੀ ਦੇ ਪਲੇਨ ਕੱਟ ਪੀਸ ਮਿਲਣਗੇ ਜੀ। ਸਟੱਫ ਤੁਸੀਂ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ। ਜੂਟ ਬਰਬਰੀ ਹੋਏਗਾ ਜੀ, ਜੂਟ ਬਰਬਰੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਹੈਗਾ ਜਿਸ ਦੇ ਉੱਪਰ ਤੁਸੀਂ ਹੈਂਡ ਵਰਕ, ਥ੍ਰੈਡ ਵਰਕ ਜਾਂ ਨੀਡਲ ਵਰਕ ਕੁਝ ਵੀ ਕਰਵਾ ਸਕਦੇ ਹੋ ਜੀ। ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਜੀ। ਇਹਨਾਂ ਦਾ ਪ੍ਰਾਈਸ ਹੋਏਗਾ 250 ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ, ਜੋ ਕਿ 3 ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ। ਤੁਹਾਨੂੰ ਦੋ ਪੀਸ ਆ ਜਿਹੜੇ ਉਹ ਸੇਮ ਮਿਲ ਜਾਣਗੇ ਜੀ। ਤੁਸੀਂ 500 ਰੁਪਏ ਦੇ ਵਿੱਚ 6 ਮੀਟਰ ਆਰਾਮ ਨਾਲ ਜਿਹੜਾ ਸਟੱਫ ਆ ਉਹ ਬਾਈ ਕਰ ਸਕਦੇ ਹੋ ਜੀ। 6 ਮੀਟਰ ਤੋਂ ਵੀ ਪਲੱਸ ਤੁਹਾਨੂੰ ਸਟੱਫ ਆ ਜਿਹੜਾ ਉਹ ਮਿਲੇਗਾ ਜੀ। 3 ਤੋਂ ਪਲੱਸ ਦੀ ਕੱਟ ਹੋਏਗੀ, 3 ਤੋਂ ਥੱਲੇ ਵਾਲੀ ਕੱਟ ਕੋਈ ਨਹੀਂ ਹੈਗੀ ਜੀ, ਸਭ 3 ਤੋਂ ਪਲੱਸ ਵਾਲੀਆਂ ਕੱਟਸ ਹੈਗੀਆਂ ਨੇ। ਸਟੱਫ ਹੋਏਗਾ A1 ਜੀ, ਕੋਈ ਕੰਪਲੇਂਟ ਨਹੀਂ ਹੈਗੀ। ਇੰਨੇ ਵਿੱਚ ਤਾਂ ਸਿਰਫ ਆਪਣਾ ਜੂਟ ਬਰਬਰੀ ਦਾ ਦੁਪੱਟਾ ਹੀ ਰੈਡੀ ਹੁੰਦਾ ਹੈ ਜੀ, ਉਹ ਵੀ ਵਿਦਆਊਟ ਡਾਈ। ਜੇ ਵਿਦ ਡਾਈ ਜਾਂ ਆਪਾਂ ਡਿਜ਼ਾਈਨਰ ਡਾਈ ਕਰਵਾਉਂਦੇ ਆ, ਟਾਈ ਡਾਈ, ਤਾਂ ਉਹ ਵੀ ਆਪਾਂ ਨੂੰ ਕਾਫੀ ਕੋਸਟਲੀ ਪੈ ਜਾਂਦਾ। ਬਟ ਇਹ ਤੁਹਾਨੂੰ 500 ਰੁਪਏ ਦੇ ਵਿੱਚ ਸਿਰਫ ਜੂਟ ਬਰਬਰੀ ਦਾ ਜਿਹੜਾ ਹੈਗਾ ਉਹ ਸੂਟ ਮਿਲੇਗਾ। ਜਿਨ੍ਹਾਂ ਭੈਣਾਂ ਦਾ 4 ਮੀਟਰ ਦੇ ਵਿੱਚ ਸੂਟ ਰੈਡੀ ਹੋ ਜਾਂਦਾ, ਉਹ ਨਾਲ ਆਪਣਾ ਦੁਪੱਟਾ ਵੀ ਉਸ ਦੇ ਵਿੱਚੋਂ ਜਿਹੜਾ ਹੈਗਾ ਆ ਉਹ ਕੱਢ ਸਕਦੀਆਂ ਨੇ, 2.25 ਦਾ ਦੁਪੱਟਾ ਜਿਹੜਾ ਉਹ ਲੈ ਸਕਦੀਆਂ ਨੇ ਜੀ। ਸੋ ਪਹਿਲੀ ਕੱਟ ਹੈਗੀ ਆ ਜੀ ਗ੍ਰੇ ਕਲਰ ਦੇ ਵਿੱਚ। ਗ੍ਰੇ ਕਲਰ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਸੇਮ ਦੋ ਪੀਸ ਮਿਲ ਜਾਣਗੇ ਜੀ, ਜਿਹੜੇ ਤੁਸੀਂ ਰੈਡੀ ਕਰ ਸਕਦੇ ਹੋ, ਆਪਣਾ ਪੂਰਾ ਸੂਟ ਰੈਡੀ ਕਰ ਸਕਦੇ ਹੋ, ਜਿਸ ਦੇ ਉੱਪਰ ਥ੍ਰੈਡ, ਨੀਡਲ, ਹੈਂਡ ਜੋ ਮਰਜ਼ੀ ਵਰਕ ਕਰਵਾਓ ਜੀ। ਫੈਬਰਿਕ ਹੋਏਗਾ A1, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਕਾਫੀ ਕਲਰ ਹੋਏਗਾ। ਕਾਫੀ ਕਲਰ ਹੋਏਗਾ, 3 ਤੋਂ ਪਲੱਸ ਦੀ ਕੱਟ ਹੋਏਗੀ। ਤੁਸੀਂ ਇਦਾਂ ਇਹਨਾਂ ਦਾ ਜਿਹੜਾ ਹੈਗਾ ਆ ਉਹ ਕੰਟਰਾਸਟ ਬਣਾ ਕੇ ਵੀ ਲੈ ਸਕਦੇ ਹੋ ਜੀ। ਦੋ ਪੀਸ ਆ ਜਿਹੜੇ ਉਹ ਕੰਟਰਾਸਟ ਬਣਾ ਕੇ ਲੈ ਸਕਦੇ ਹੋ ਜੀ। ਸਕਾਈ ਬਲੂ ਕਲਰ ਤੇ ਕਾਫੀ ਦਾ ਵੀ ਕੰਟਰਾਸਟ ਬਣਾ ਕੇ ਲੈ ਸਕਦੇ ਹੋ, ਗ੍ਰੇ ਦੇ ਨਾਲ ਵੀ ਇਹਦਾ ਕੰਟਰਾਸਟ ਬਣਾ ਕੇ ਲੈ ਸਕਦੇ ਹੋ ਜੀ। 500 ਰੁਪਏ ਦੇ ਵਿੱਚ ਆਰਾਮ ਨਾਲ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਏਗਾ ਜੀ। ਸ਼ਿਪਿੰਗ ਐਕਸਟਰਾ ਹੋਏਗੀ ਜੀ। ਨੈਕਸਟ ਤੁਹਾਨੂੰ ਮਿਲੇਗਾ ਸਕਾਈ ਬਲੂ ਕਲਰ ਦੀ ਕੱਟ ਹੋਏਗੀ ਜੀ। ਸਕਾਈ ਬਲੂ ਕਲਰ ਦੀ, ਇਹਨਾਂ ਨੂੰ ਤੁਸੀਂ ਕਰੇਪ ਜਾਂ ਮਸਲੀਨ ਬਾਟਮ ਦੇ ਨਾਲ ਵੀ ਵੀਅਰ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਕੋਲੇ ਉਸ ਕਲਰ ਦੀ ਮਸਲੀਨ ਜਾਂ ਕਰੇਪ ਦੀ ਬਾਟਮ ਹੈਗੀ ਹੈ, ਉਸ ਦੇ ਨਾਲ ਵੀ ਤੁਸੀਂ ਇਹ ਜਿਹੜਾ ਸ਼ਰਟ ਪੀਸ ਬਣਾ ਕੇ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲਾਈਟ ਗ੍ਰੇ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਦੋ ਸੇਮ ਪੀਸ ਹੋਣਗੇ ਜੀ। 6 ਮੀਟਰ ਤੋਂ ਪਲੱਸ ਦਾ ਸਟੱਫ ਹੋਏਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇੱਕ ਪੀਸ ਜਾਂ ਦੋ ਪੀਸ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਉੱਦਾਂ ਕਰ ਸਕਦੇ ਹੋ। ਇੱਕ ਪੀਸ ਹੋਏਗਾ 250 ਦਾ, ਦੋ ਪੀਸ ਹੋਣਗੇ ਜੀ 500 ਰੁਪਏ ਦੇ। 500 ਰੁਪਏ ਦੇ ਵਿੱਚ ਤੁਹਾਨੂੰ ਜੂਟ ਬਰਬਰੀ ਦਾ ਜਿਹੜਾ ਸੂਟ ਆ ਉਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਪਿੰਕ ਕਲਰ, ਪਿੰਕ ਵਾਈਨ ਜਿਹਾ ਕਲਰ ਹੈਗਾ ਜੀ। ਇਹਦੇ ਵਿੱਚ ਤੁਹਾਨੂੰ ਇੱਕ ਕੱਟ ਮਿਲੇਗੀ। ਤੁਸੀਂ ਇਸ ਤਰੀਕੇ ਨਾਲ ਇਹਨਾਂ ਦਾ ਕੰਟਰਾਸਟ ਕਰ ਸਕਦੇ ਹੋ, ਇਸ ਤਰੀਕੇ ਨਾਲ ਵੀ ਇਹਨਾਂ ਦਾ ਕੰਟਰਾਸਟ ਆ ਜਿਹੜਾ ਤੁਸੀਂ ਕਰ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਡਾਰਕ ਗ੍ਰੇ ਕਲਰ ਜੀ। ਡਾਰਕ ਗ੍ਰੇ ਕਲਰ ਦੇ ਤੁਹਾਨੂੰ ਦੋ ਸੇਮ ਪੀਸ ਮਿਲ ਜਾਣਗੇ ਜੀ।
ਸੌਰੀ, ਤਿੰਨ ਚਾਰ ਪੀਸ ਆ ਜਿਹੜੇ ਸੇਮ ਮਿਲਣਗੇ ਜੀ ਤੁਹਾਨੂੰ ਡਾਰਕ ਗ੍ਰੇ ਦੇ ਵਿੱਚ ਚਾਰ ਪੀਸ, ਯਾਨੀ ਕਿ ਜਿਹੜਾ ਤੁਹਾਡਾ ਸਟੱਫ ਹੈਗਾ ਜੀ, ਇਹ 12 ਤੋਂ 14 ਮੀਟਰ ਦੇ ਨੀਅਰ ਅਬਾਊਟ ਜਿਹੜਾ ਤੁਹਾਡਾ ਸਟੱਫ ਹੋ ਗਿਆ ਜੀ, ਸਿਰਫ ਤੇ ਸਿਰਫ 1000 ਰੁਪਏ ਦੇ ਵਿੱਚ ਜੀ। 1000 ਰੁਪਏ ਦੇ ਵਿੱਚ ਤੁਸੀਂ ਚਾਰ ਪੀਸ ਲੈ ਕੇ ਆਪਣੇ ਦੋ ਸੂਟ ਔਰ ਇੱਕ ਦੁਪੱਟਾ ਰੈਡੀ ਕਰ ਸਕਦੇ ਹੋ ਜੀ। ਦੋ ਸੂਟ ਔਰ ਇੱਕ ਦੁਪੱਟਾ ਜਿਹੜਾ ਆਰਾਮ ਨਾਲ ਰੈਡੀ ਹੋ ਜਾਏਗਾ ਜੀ ਚਾਰ ਪੀਸਾਂ ਦੇ ਵਿੱਚ। ਪ੍ਰਾਈਸ ਹੋਏਗਾ ਸਿਰਫ 1000 ਰੁਪਏ ਜੀ, 1000 ਰੁਪਏ ਹੋਏਗਾ ਜੀ। ਫੈਬਰਿਕ ਹੋਏਗਾ A1, ਕੋਈ ਕੰਪਲੇਂਟ ਨਹੀਂ ਹੋਏਗੀ ਜੀ। ਨੈਕਸਟ ਤੁਹਾਨੂੰ ਮਿਲੇਗਾ ਲਾਈਟ ਗ੍ਰੇ ਕਲਰ ਜੀ, ਨਾਲ ਹੋਏਗਾ ਤੁਹਾਨੂੰ ਵਾਈਨ ਕਲਰ ਮਿਲੇਗਾ। ਇਸ ਤਰੀਕੇ ਨਾਲ ਇਹਨਾਂ ਦਾ ਕੰਬੀਨੇਸ਼ਨ ਹੋਏਗਾ ਜੀ। ਬਹੁਤ ਹੀ ਪਿਆਰਾ ਇਹਨਾਂ ਦਾ ਕੰਬੀਨੇਸ਼ਨ ਲੱਗ ਰਿਹਾ ਜੀ, ਵਾਈਨ ਔਰ ਲਾਈਟ ਗ੍ਰੇ ਦਾ ਜੀ। ਬਹੁਤ ਪਿਆਰਾ ਕੰਬੀਨੇਸ਼ਨ ਹੈਗਾ ਜੀ। ਤੁਸੀਂ ਇਸ ਤਰੀਕੇ ਨਾਲ ਵੀ ਲੈ ਸਕਦੇ ਹੋ। ਵਾਈਨ ਕਲਰ ਦੀ ਤੁਹਾਨੂੰ ਇੱਕ ਕੱਟ ਮਿਲੇਗੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਿਸਕੁਟੀ ਜਿਹਾ ਕਲਰ ਹੋਏਗਾ ਜੀ। ਇਸ ਦੇ ਵਿੱਚ ਤੁਹਾਨੂੰ 4-5 ਪੀਸ ਮਿਲ ਜਾਣਗੇ ਜੀ। ਸੇਮ ਸੇਮ ਤੁਹਾਨੂੰ 5 ਪੀਸ ਮਿਲ ਜਾਣਗੇ ਜੀ। ਚੈੱਕ ਕਰ ਸਕਦੇ ਹੋ ਜੀ। 3, 4 ਤੇ 5 ਪੀਸ ਹੋਣਗੇ ਜੀ। 5 ਪੀਸ ਹੋ ਗਏ ਆ ਜੀ। ਜਿਹੜੀਆਂ ਭੈਣਾਂ ਸੇਮ ਸੂਟ ਰੈਡੀ ਕਰਨਾ ਚਾਹੁੰਦੀਆਂ ਨੇ, ਉਹ ਸੇਮ ਵੀ ਕਰ ਸਕਦੀਆਂ ਨੇ। ਇੱਕ ਚੀਜ਼ ਅਸੀਂ ਤੁਹਾਨੂੰ ਹੋਰ ਵੀ ਦਿਖਾਵਾਂਗੇ। ਇਹਨਾਂ ਦੇ ਨਾਲ ਤੁਸੀਂ ਜਿੱਦਾਂ ਇਹਨੂੰ ਬਾਟਮ ਕਰ ਸਕਦੇ ਹੋ ਡਾਰਕ ਕਲਰ ਦੀ, ਤੁਸੀਂ ਜਿਹੜੀ ਹੈਗੀ ਹੈ ਪੀਕੌਕ ਕਲਰ ਦੀ ਸ਼ਰਟ ਕਰ ਸਕਦੇ ਹੋ ਜੀ, ਡਾਰਕ ਗ੍ਰੀਨ ਕਲਰ ਦੀ ਸ਼ਰਟ ਕਰ ਸਕਦੇ ਹੋ ਜੀ, ਲਾਈਟ ਗ੍ਰੀਨ ਕਲਰ ਦੀ ਸ਼ਰਟ ਕਰ ਸਕਦੇ ਹੋ, ਮਹਿਰੂਨ ਕਲਰ ਦੀ ਸ਼ਰਟ ਕਰ ਸਕਦੇ ਹੋ ਜੀ। ਤੁਹਾਨੂੰ ਮਹਿਰੂਨ ਕਲਰ ਦੇ ਵੀ ਤਿੰਨ ਜਿਹੜੇ ਉਹ ਪੀਸ ਮਿਲ ਜਾਣਗੇ ਜੀ। ਸੇਮ ਤੁਹਾਨੂੰ ਮਹਿਰੂਨ ਕਲਰ ਦੇ ਤਿੰਨ ਪੀਸ ਮਿਲਣਗੇ। ਇਹਨਾਂ ਦਾ ਕੰਟਰਾਸਟ ਆ ਜਿਹੜੇ ਤੁਸੀਂ ਇਸ ਤਰੀਕੇ ਨਾਲ ਇਹਨਾਂ ਦੀ ਮੈਚਿੰਗ ਇਹਨਾਂ ਨਾਲ ਕਰਕੇ ਐਂ ਕੰਟਰਾਸਟ ਬਣਾ ਕੇ ਸੂਟ ਰੈਡੀ ਕਰ ਸਕਦੇ ਹੋ ਜੀ। ਜਿੱਦਾਂ ਜਿਹੜੀਆਂ ਭੈਣਾਂ ਨੇ ਸੇਮ ਬਣਾਉਣੇ ਹੁੰਦੇ, ਉਹ ਇਸ ਤਰੀਕੇ ਨਾਲ ਵੀ ਰੈਡੀ ਕਰ ਸਕਦੀਆਂ ਨੇ ਜੀ। ਜਿਹੜਾ ਸਟੱਫ ਆ, 3 ਮੀਟਰ, ਤਿੰਨ ਪੀਸ ਹੋ ਗਏ ਆ ਜੀ। 3 ਮੀਟਰ ਤੋਂ ਪਲੱਸ ਦਾ ਤੁਹਾਨੂੰ ਇੱਕ ਪੀਸ ਮਿਲੇਗਾ। ਤੁਹਾਡਾ 10 ਤੋਂ 11 ਮੀਟਰ ਫੈਬਰਿਕ ਜਿਹੜਾ ਹੈ ਤੁਹਾਡਾ ਹੋ ਗਿਆ ਜੀ। ਇਹ ਜੇਕਰ ਤੁਸੀਂ ਗ੍ਰੀਨ ਨਾਲ ਇਹਨਾਂ ਦਾ ਕੰਟਰਾਸਟ ਕਰਨਾ ਚਾਹੁੰਦੇ ਤਾਂ ਗ੍ਰੀਨ ਨਾਲ ਵੀ ਇਹਨਾਂ ਦਾ ਕੰਟਰਾਸਟ ਆ ਜਿਹੜਾ ਬਹੁਤ ਹੀ ਪਿਆਰਾ ਹੋਏਗਾ ਜੀ। ਲਾਈਟ ਔਰ ਡਾਰਕ ਗ੍ਰੀਨ ਨਾਲ ਵੀ ਬਹੁਤ ਪਿਆਰਾ ਹੋਏਗਾ ਔਰ ਪੀਕੌਕ ਨਾਲ ਵੀ ਇਹਨਾਂ ਦਾ ਕੰਟਰਾਸਟ ਆ ਜਿਹੜਾ ਬਹੁਤ ਪਿਆਰਾ ਹੋਏਗਾ। ਜਿਹੜੀਆਂ ਭੈਣਾਂ ਨੇ ਜਿੱਦਾਂ ਹੁਣ ਪਾਰਟੀ ਫੰਕਸ਼ਨ ਦਾ ਸੀਜ਼ਨ ਆ ਗਿਆ ਜੀ, ਤੇ ਉਹਦੇ ਲਈ ਆਪਾਂ ਜੇਕਰ ਸੂਟ ਰੈਡੀ ਕਰਨੇ ਆ ਤਾਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਡੇ ਇਦਾਂ ਜਿਹੜੇ ਸੂਟ ਹੈਗੇ ਕੱਟ ਪੀਸਾਂ ਦੇ ਵਿੱਚ ਰੈਡੀ ਹੋ ਜਾਂਦੇ। ਤੁਸੀਂ ਇਦਾਂ ਕੰਟਰਾਸਟ ਬਣਾ ਕੇ ਇਹਨਾਂ ਨੂੰ ਰੈਡੀ ਕਰ ਸਕਦੇ ਹੋ ਜੀ। ਚੈੱਕ ਕਰੋ ਜੀ, ਕਿੰਨੀ ਸੋਹਣੀ ਇਹਨਾਂ ਦੀ ਮੈਚਿੰਗ ਹੋ ਰਹੀ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਲੈਕ ਕਲਰ। ਤੁਸੀਂ ਮਹਿਰੂਨ ਤੇ ਬਲੈਕ ਦਾ ਕੰਟਰਾਸਟ ਵੀ ਕਰ ਸਕਦੇ ਹੋ ਜੀ। ਬਲੈਕ ਦੇ ਵਿੱਚ ਵੀ ਤੁਹਾਨੂੰ ਚਾਰ ਪੀਸ ਮਿਲਣਗੇ ਜੀ। ਜੈਡ ਬਲੈਕ ਕਲਰ ਦੇ ਵਿੱਚੋਂ ਤੁਹਾਨੂੰ ਚਾਰ ਪੀਸ ਮਿਲਣਗੇ ਜੀ। ਚਾਰ ਤੁਹਾਨੂੰ ਸੇਮ ਪੀਸ ਮਿਲ ਜਾਣੇ ਆ ਜੀ। ਤੁਸੀਂ ਇਹਨਾਂ ਦਾ ਜਿਹੜਾ ਕੰਟਰਾਸਟ ਉਹ ਮਹਿਰੂਨ ਨਾਲ ਕਰ ਸਕਦੇ ਹੋ ਜੀ। ਚਾਰ ਤਿੰਨ ਪੀਸ ਤੁਹਾਨੂੰ ਮਹਿਰੂਨ ਦੇ ਮਿਲਣਗੇ ਤੇ ਚਾਰ ਤੁਹਾਨੂੰ ਬਲੈਕ ਦੇ ਮਿਲਣਗੇ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦਾ ਜਿਹੜਾ ਹੈਗਾ ਆ ਉਹ ਕੰਟਰਾਸਟ ਜਿਹੜਾ ਹੈਗਾ ਆ ਉਹ ਮਹਿਰੂਨ ਕਲਰ ਦੇ ਨਾਲ ਕਰ ਸਕਦੇ ਹੋ ਜੀ ਬਲੈਕ ਦਾ। ਔਰ ਬਲੈਕ ਦਾ ਤੁਸੀਂ ਸਕਿਨ ਕਲਰ ਦੇ ਨਾਲ ਵੀ ਜਿਹੜਾ ਹੈਗਾ ਉਹ ਸਕਿਨ ਕਲਰ ਦੇ ਨਾਲ ਵੀ ਕੰਟਰਾਸਟ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹੜਾ ਇਹਨਾਂ ਦਾ ਕੰਟਰਾਸਟ ਰੈਡੀ ਹੋ ਰਿਹਾ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਤੁਹਾਡੇ ਸੂਟ ਆ ਰੈਡੀ ਹੋ ਜਾਣੇ ਆ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ 500 ਰੁਪਏ। ਸ਼ਿਪਿੰਗ ਜੋ ਹੋਏਗੀ ਜੀ ਐਕਸਟਰਾ ਹੋਏਗੀ।
500 ਰੁਪਏ ਦੇ ਵਿੱਚ ਤੁਹਾਡੇ ਦੋ ਪੀਸ ਆ ਜਿਹੜੇ ਉਹ ਤੁਹਾਡੇ ਰੈਡੀ ਹੋ ਜਾਣਗੇ ਜੀ। 6 ਮੀਟਰ ਤੋਂ ਪਲੱਸ ਦਾ ਸਟੱਫ ਹੋਏਗਾ ਜੀ। ਤੁਸੀਂ ਇੱਕ ਵਾਰ ਫੇਰ ਕਲਰ ਚੈੱਕ ਕਰ ਸਕਦੇ ਹੋ ਜੀ। ਕਈ ਵਾਰ ਕਲਰ ਦੀ ਸਮਝ ਆ ਜਿਹੜੀ ਉਹ ਨਹੀਂ ਲੱਗਦੀ ਹੈਗੀ ਵੀ ਕਿੰਨੇ ਹੋ ਗਏ ਆ ਪੀਸ ਟੋਟਲ, ਕਿੰਨੇ ਪੀਸ ਮਿਲ ਰਹੇ ਆ ਤੇ ਕਿਹੜੇ ਕਿਹੜੇ ਕਲਰ ਹੈਗੇ ਆ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ। ਪ੍ਰਾਈਸ ਹੋਏਗਾ 250 ਰੁਪਏ ਦਾ ਇੱਕ ਪੀਸ, ਦੋ ਪੀਸ ਹੋਣਗੇ ਜੀ 500 ਰੁਪਏ ਦੇ। 6 ਮੀਟਰ ਤੋਂ ਪਲੱਸ ਦਾ ਸਟੱਫ ਹੋਏਗਾ ਜੀ। ਵਾਈਨ ਕਲਰ ਹੋ ਗਿਆ ਜੀ, ਬਿਸਕੁਟੀ ਜਾਣੀ ਕਿ ਸਕਿਨ ਕਲਰ ਆ ਗਏ ਜੀ। ਅਸੀਂ ਇਹਨਾਂ ਦਾ ਤੁਹਾਨੂੰ ਜਿਹੜਾ ਹੈਗਾ ਪ੍ਰੋਪਰ ਕੰਬੀਨੇਸ਼ਨ ਕਰਕੇ ਜਿਹੜਾ ਦਿਖਾਉਂਦੇ ਆ ਜੀ। ਇਹ ਲਓ ਜੀ, ਚੈੱਕ ਕਰੋ। ਲਓ ਜੀ, ਹੁਣ ਪੀਕੌਕ ਦੇ ਨਾਲ ਤੁਸੀਂ ਇਹਦਾ ਕੰਟਰਾਸਟ ਕਰਕੇ ਦੇਖੋ ਜੀ, ਕਿੰਨਾ ਪਿਆਰਾ ਲੱਗ ਰਿਹਾ। ਨੈਕਸਟ ਜੋ ਤੁਸੀਂ ਦੇਖੋ ਜੀ, ਡਾਰਕ ਗ੍ਰੀਨ ਦੇ ਨਾਲ ਇਹਨਾਂ ਦਾ ਕੰਟਰਾਸਟ ਕਿੰਨਾ ਪਿਆਰਾ ਲੱਗ ਰਿਹਾ ਜੀ। ਨੈਕਸਟ ਹੋਏਗਾ ਜੀ ਲਾਈਟ ਗ੍ਰੀਨ ਦੇ ਨਾਲ, ਤੁਸੀਂ ਮਹਿੰਦੀਆ ਕਲਰ ਦੇ ਨਾਲ ਇਹਨਾਂ ਦਾ ਕੰਟਰਾਸਟ ਚੈੱਕ ਕਰੋ ਜੀ, ਕਿੰਨਾ ਪਿਆਰਾ ਲੱਗ ਰਿਹਾ ਜੀ। ਨੈਕਸਟ ਤੁਸੀਂ ਮਹਿਰੂਨ ਨਾਲ ਚੈੱਕ ਕਰੋ ਜੀ, ਕਿੰਨਾ ਪਿਆਰਾ ਕੰਟਰਾਸਟ ਹੈ ਜਿਹੜਾ ਇਹਨਾਂ ਦਾ ਰੈਡੀ ਹੋ ਰਿਹਾ ਜੀ। ਨੈਕਸਟ ਤੁਸੀਂ ਚੈੱਕ ਕਰੋ ਜੀ, ਬਲੈਕ ਨਾਲ ਵੀ ਬਹੁਤ ਹੀ ਪਿਆਰਾ ਲੱਗ ਰਿਹਾ ਔਰ ਬਲੈਕ ਔਰ ਮਹਿਰੂਨ ਦਾ ਕੰਬੀਨੇਸ਼ਨ ਵੀ ਬਹੁਤ ਪਿਆਰਾ ਲੱਗ ਰਿਹਾ ਜੀ। ਤੁਸੀਂ ਕਿੱਦਾਂ ਵੀ ਆਪਣੀ ਚੋਇਸ ਦੇ ਅਕੋਰਡਿੰਗ ਕਿੰਨੇ ਵੀ ਪੀਸ ਆ ਜਿਹੜੇ ਉਹ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਆਪਾਂ ਲੈ ਕੇ ਆਏ ਜੀ ਬਰਬਰੀ ਸਿਮਰ। ਅੱਜ ਜਿਹੜੀ ਫੁੱਲ ਵੀਡੀਓ ਹੋਏਗੀ ਉਹ ਬਰਬਰੀ ਦੇ ਉੱਪਰ ਹੀ ਹੋਏਗੀ, ਬਰਬਰੀ ਦੇ ਹੀ ਕੱਟ ਪੀਸ ਹੋਣਗੇ ਜੀ। ਇਹ ਵਾਲੇ ਜਿਹੜੇ ਕੱਟ ਪੀਸ ਰਹਿਣ ਵਾਲੇ ਹੈਗੇ ਜੀ ਬਰਬਰੀ ਸਿਮਰ ਦੇ ਉੱਪਰ ਹੋਣਗੇ, ਜੂਟ ਬਰਬਰੀ ਸਿਮਰ ਹੋਏਗੀ ਜੀ। ਜਿਹੜਾ ਤੁਹਾਨੂੰ ਪਹਿਲਾ ਪੀਸ ਮਿਲੇਗਾ ਜੀ, 3 ਮੀਟਰ ਦੀ ਕੱਟ ਹੋਏਗੀ, ਗ੍ਰੀਨ ਕਲਰ ਹੋਏਗਾ, ਲਾਈਟ ਗ੍ਰੀਨ ਕਲਰ ਹੋਏਗਾ, ਜਿਹਨੂੰ ਪਿਸਤਾ ਗ੍ਰੀਨ ਵੀ ਕਹਿ ਦਿੰਦੇ ਆ ਜੀ। 3 ਮੀਟਰ ਤੋਂ ਪਲੱਸ ਦੀ ਕੱਟ ਹੋਏਗੀ। ਪ੍ਰਾਈਸ ਹੋਏਗਾ ਸੇਮ ਜੀ, 250 ਰੁਪਏ ਦਾ ਤੁਹਾਨੂੰ ਇੱਕ ਪੀਸ ਮਿਲੇਗਾ। ਨਾਲ ਜਿਹੜਾ ਹੈਗਾ ਤੁਹਾਨੂੰ ਇੱਕ ਸਕਿਨ ਕਲਰ ਦਾ ਜਿਹੜਾ ਪੀਸ ਮਿਲੇਗਾ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦਾ ਕੰਬੀਨੇਸ਼ਨ ਰੈਡੀ ਕਰ ਸਕਦੇ ਹੋ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ 500 ਰੁਪਏ ਜੀ। ਇੱਕ ਪੀਸ ਤੁਹਾਨੂੰ 250 ਰੁਪਏ ਦਾ ਮਿਲੇਗਾ ਜੀ। 500 ਰੁਪਏ ਦੇ ਵਿੱਚ ਤੁਸੀਂ ਆਪਣੇ ਜਿਹੜਾ ਹੈਗਾ ਇਹ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਡਾਰਕ ਗ੍ਰੇ ਜੀ। ਇਸ ਤਰੀਕੇ ਨਾਲ ਡਾਰਕ ਗ੍ਰੇ ਔਰ ਸਕਿਨ ਦਾ ਕੰਬੀਨੇਸ਼ਨ ਵੀ ਬਹੁਤ ਪਿਆਰਾ ਲੱਗ ਰਿਹਾ ਜੀ। ਤੁਸੀਂ ਇਸ ਤਰੀਕੇ ਨਾਲ ਵੀ ਰੈਡੀ ਕਰ ਸਕਦੇ ਹੋ ਔਰ ਪਿਸਤਾ ਗ੍ਰੀਨ ਨਾਲ ਵੀ ਰੈਡੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਵਾਈਨ, ਸੌਰੀ ਹੈਗਾ ਇਹ ਲਾਈਟ ਪਰਪਲ ਕਲਰ ਜੀ। ਲਾਈਟ ਪਰਪਲ ਕਲਰ ਨੂੰ ਵੀ ਤੁਸੀਂ ਸਕਿਨ ਕਲਰ ਨਾਲ ਕੰਬੀਨੇਸ਼ਨ ਕਰ ਸਕਦੇ ਹੋ ਜਾਂ ਡਾਰਕ ਗ੍ਰੇ ਨਾਲ ਵੀ ਕਰ ਸਕਦੇ ਹੋ ਜੀ। ਔਰ ਤੁਹਾਨੂੰ ਇਹਦੇ ਦੋ ਪੀਸ ਮਿਲ ਜਾਣਗੇ ਜੀ। ਲਵੈਂਡਰ ਕਲਰ ਦੇ ਤੁਹਾਨੂੰ ਦੋ ਪੀਸ ਮਿਲਣਗੇ ਜੀ ਸੇਮ। ਤੁਸੀਂ ਜੇਕਰ ਆਲ ਓਵਰ ਰੱਖਣਾ ਤਾਂ ਆਲ ਓਵਰ ਵੀ ਰੱਖ ਸਕਦੇ ਹੋ। ਇੱਕ ਪੀਸ ਹੋਏਗਾ 250 ਰੁਪਏ ਦਾ, ਦੋ ਪੀਸ ਹੋਣਗੇ ਜੀ 500 ਰੁਪਏ ਦੇ। 500 ਰੁਪਏ ਦੇ ਵਿੱਚ ਤੁਹਾਡਾ ਸੂਟ ਆਰਾਮ ਨਾਲ ਰੈਡੀ ਹੋ ਜਾਣਾ ਜੀ, ਸ਼ਿਪਿੰਗ ਐਕਸਟਰਾ ਹੋਏਗੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਫਰੋਜੀ ਕਲਰ। ਫਰੋਜੀ ਕਲਰ ਦਾ ਕੰਟਰਾਸਟ ਵੀ ਤੁਸੀਂ ਸਕਿਨ ਨਾਲ ਕਰ ਸਕਦੇ ਹੋ ਜੀ। ਸਕਿਨ ਨਾਲ ਕੰਟਰਾਸਟ ਕਰਕੇ ਫਰੋਜੀ ਕਲਰ ਦਾ ਸੂਟ ਵੀ ਤੁਸੀਂ ਲੈ ਸਕਦੇ ਹੋ ਜੀ। ਤੁਸੀਂ ਇਸ ਤਰੀਕੇ ਨਾਲ ਵੀ ਇਹਨਾਂ ਦੋਨਾਂ ਦੀ ਜਿਹੜੀ ਹੈਗੀ ਹੈ ਕੰਟਰਾਸਟ ਕੰਬੀਨੇਸ਼ਨ ਆ ਜਿਹੜਾ ਤੁਸੀਂ ਰੈਡੀ ਕਰ ਸਕਦੇ ਹੋ ਜੀ। ਇਹ ਹੈਗਾ ਜੀ ਡਾਰਕ ਪਿੰਕ ਟੋਨ ਦਾ ਕਲਰ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਦੋ ਜਿਹੜੇ ਪੀਸ ਆ ਸੇਮ ਪਿੰਕ ਕਲਰ ਦੇ ਮਿਲ ਜਾਣਗੇ ਜੀ। ਪਿੰਕ ਕਲਰ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ। ਜਿਹੜਾ ਇਹ ਸਟੱਫ ਹੋਏਗਾ ਜੀ ਬਰਬਰੀ ਸਿਮਰ ਦਾ ਸਟੱਫ ਹੋਏਗਾ, ਬਰਬਰੀ ਸਿਮਰ ਦਾ ਜੀ। ਇਹਦੇ ਵਿੱਚ ਸ਼ਾਈਨਿੰਗ ਹੋਏਗੀ, ਜੂਟ ਬਰਬਰੀ ਸਟੱਫ ਹੋਏਗਾ, ਵਿੱਚ ਇਹਦੇ ਸ਼ਾਈਨਿੰਗ ਹੋਏਗੀ ਜੀ।
ਨੈਕਸਟ ਤੁਹਾਨੂੰ ਮਿਲੇਗਾ ਡਾਰਕ ਲਵੈਂਡਰ ਕਲਰ ਜੀ, ਤੇ ਨੈਕਸਟ ਜੋ ਤੁਹਾਨੂੰ ਮਿਲੇਗਾ ਇਹ ਗਾਜਰੀ ਟੋਨ ਦਾ ਕਲਰ। ਦੋਨਾਂ ਦਾ ਕੰਬੀਨੇਸ਼ਨ ਬਹੁਤ ਪਿਆਰਾ ਬਣ ਰਿਹਾ ਜੀ। ਇਸ ਤਰੀਕੇ ਨਾਲ ਤੁਸੀਂ ਕੰਬੀਨੇਸ਼ਨ ਕਰਕੇ ਵੀ ਰੈਡੀ ਕਰ ਸਕਦੇ ਹੋ। ਇੱਕ ਪੀਸ 250 ਰੁਪਏ ਦਾ ਹੋਏਗਾ ਜੀ। ਸਟਾਫ A1 ਹੋਏਗਾ, ਜਿਸ ਦੇ ਉੱਪਰ ਤੁਸੀਂ ਥ੍ਰੈਡ, ਨੀਡਲ ਜਾਂ ਹੈਂਡ ਕੋਈ ਵੀ ਜਿਹੜਾ ਵਰਕ ਆ ਉਹ ਕਰਵਾ ਕੇ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਵਿੱਚ ਤੁਸੀਂ ਆਪਦਾ ਦੁਪੱਟਾ ਵੀ ਐਡਜਸਟ ਕਰ ਸਕਦੇ ਹੋ। ਜਿਹੜੀਆਂ ਭੈਣਾਂ ਸਟਿਚਿੰਗ ਕਰਦੀਆਂ ਨੇਗੀਆਂ, ਉਹਨਾਂ ਨੂੰ ਪਤਾ ਕਿ ਉਹ ਕਿੱਦਾਂ ਸਟਿਚਿੰਗ ਕਰਕੇ ਤੇ ਵਿੱਚੋਂ ਹੀ ਆਪਣਾ ਇੱਕ ਦੁਪੱਟਾ ਵੀ ਰੈਡੀ ਕਰ ਸਕਦੀਆਂ ਨੇ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਆਫ ਵਾਈਟ। ਤੁਸੀਂ ਗਾਜਰੀ ਤੇ ਆਫ ਵਾਈਟ ਦਾ ਕੰਟਰਾਸਟ ਕਰ ਸਕਦੇ ਹੋ ਔਰ ਡਾਰਕ ਪਰਪਲ ਔਰ ਆਫ ਵਾਈਟ ਦਾ ਵੀ ਕਰ ਸਕਦੇ ਹੋ ਜੀ। ਆਫ ਵਾਈਟ ਦੇ ਵਿੱਚ ਤੁਹਾਨੂੰ ਦੋ ਪੀਸ ਮਿਲਣਗੇ। ਜਿੰਨਾ ਭੈਣਾਂ ਨੇ ਪੂਰਾ ਵਾਈਟ ਸੂਟ ਰੈਡੀ ਕਰਨਾ, ਉਹ ਇਦਾਂ ਵੀ ਰੈਡੀ ਕਰ ਸਕਦੇ ਆ। ਸ਼ਾਈਨਿੰਗ ਹੈਗੀ ਜਿਸ ਦੇ ਵਿੱਚ ਕਾਫੀ ਸੋਹਣਾ ਪੀਸ ਆ ਜਿਹੜਾ ਇਹ ਰੈਡੀ ਹੋਏਗਾ ਜੀ। ਨੈਕਸਟ ਤੁਹਾਨੂੰ ਦੋ ਪੀਸ ਮਿਲਣਗੇ ਜੀ। ਲਾਈਟ ਪਰਪਲ ਜਿਹਾ ਇਹਨਾਂ ਦਾ ਕਲਰ ਹੋਏਗਾ ਜੀ। ਤੁਹਾਨੂੰ ਇਹਦੇ ਵਿੱਚ ਦੋ ਪੀਸ ਮਿਲਣਗੇ ਜੀ। ਤੁਸੀਂ 5 ਮੀਟਰ ਸੂਟ ਵੀ ਰੈਡੀ ਕਰ ਸਕਦੇ ਹੋ ਔਰ ਕੰਟਰਾਸਟ ਬਣਾ ਕੇ ਵੀ ਲੈ ਸਕਦੇ ਹੋ ਜੀ। ਚੈੱਕ ਕਰ ਲਓ ਜੀ ਇੱਕ ਵਾਰ ਕਲਰ। ਦੋ ਪੀਸ ਮਿਲਣਗੇ ਜੀ। ਲਾਈਟ ਪਰਪਲ ਦੇ ਵਿੱਚ ਦੋ, ਆਫ ਵਾਈਟ ਦੇ ਵਿੱਚ ਹੋਏਗਾ ਜੀ। ਗਾਜਰੀ ਟੋਨ ਦਾ ਇੱਕ ਪੀਸ ਮਿਲੇਗਾ ਜੀ। ਡਾਰਕ ਲਵੈਂਡਰ ਦਾ ਇੱਕ ਪੀਸ ਹੋਏਗਾ ਜੀ। ਲਾਈਟ ਪਿੰਕ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਇਹ ਹੋਏਗਾ ਜੀ ਲਾਈਟ ਜਾਂ ਵਾਈਨ ਸ਼ੇਡ ਦਾ ਹੋਏਗਾ ਜੀ। ਨੈਕਸਟ ਤੁਹਾਨੂੰ ਫਰੋਜੀ ਕਲਰ ਮਿਲੇਗਾ, ਇੱਕ ਪੀਸ ਹੋਏਗਾ। ਲਵੈਂਡਰ ਦੇ, ਲਾਈਟ ਲਵੈਂਡਰ ਕਲਰ ਦੇ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਡਾਰਕ ਗ੍ਰੇ ਦਾ ਇੱਕ ਪੀਸ ਹੋਏਗਾ ਜੀ ਔਰ ਆਫ ਵਾਈਟ ਸਕਿਨ ਦਾ ਜਿਹੜਾ ਹੈਗਾ, ਸੌਰੀ, ਸਕਿਨ ਦਾ ਜਿਹੜਾ ਹੈਗਾ ਤੁਹਾਨੂੰ ਇੱਕ ਪੀਸ ਮਿਲੇਗਾ ਔਰ ਪਿਸਤਾ ਗ੍ਰੀਨ ਦਾ ਵੀ ਤੁਹਾਨੂੰ ਜਿਹੜਾ ਹੈਗਾ ਉਹ ਇੱਕ ਕਲਰ ਮਿਲੇਗਾ ਜੀ। ਇਹ ਸੀਗੇ ਜੀ ਅੱਜ ਦੇ ਆਪਣੇ ਬਰਬਰੀ ਸਿਮਰ ਔਰ ਜੂਟ ਬਰਬਰੀ ਦੇ ਜਿਹੜੇ ਕੱਟ ਪੀਸ ਸੀਗੇ। ਬਹੁਤ ਹੀ ਸੋਹਣਾ ਸਟੱਫ ਹੈ ਜੀ, ਪ੍ਰਾਈਸ ਬਹੁਤ ਹੀ ਘੱਟ ਹੈਗਾ ਜੀ। ਆਮ ਜਿਹੜੇ ਹੈਗੇ ਇਹ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਵੀ 150 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਆਪਾਂ ਨੂੰ ਸਟੱਫ ਮਿਲਦਾ ਜੀ, ਬਟ ਆਪਾਂ ਦੇ ਰਹੇ ਹਾਂ ਸਿਰਫ ਤੇ ਸਿਰਫ 250 ਰੁਪਏ ਦੇ ਵਿੱਚ। 3 ਮੀਟਰ ਤੋਂ ਪਲੱਸ ਦੀ ਜਿਹੜੀ ਕੱਟ ਹੋਏਗੀ, 500 ਰੁਪਏ ਦੇ ਵਿੱਚ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਏਗਾ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਣੇ ਇਹ ਵਾਲੇ ਕੱਟ ਪੀਸ ਸੀ। ਜਿਹੜੇ ਤੁਸੀਂ ਇਹ ਕੱਟ ਪੀਸ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ ਜੀ। ਅੱਜ ਵਾਲੀ ਵੀਡੀਓ ਮੇਰੀ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।